ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਕਰ ਰਹੇ ਹਾਂ ਜੀ ਤੁਹਾਡਾ ਇੱਕ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਵਿੱਚ। ਇਸ ਵਕਤ ਆਪਾਂ ਜਿਹੜੀ ਜਗ੍ਹਾ ਤੇ ਖੜ੍ਹੇ ਹਾਂ, ਟੈਂਪਰੇਚਰ ਇੱਥੇ ਹੈਗਾ ਜੀ -8 ਡਿਗਰੀ। Sonamarg ਦੇ ਵਿੱਚ ਖੜ੍ਹੇ ਹਾਂ। ਮਨ ਹੀ ਉਦਾਸ ਹੈ, ਬਾਕੀ ਤਾਂ ਸਭ ਖੈਰ ਹੈ। ਉਹ ਗੱਲ ਵਾਲਾ ਕੰਮ ਕੱਲ੍ਹ ਹੋ ਗਿਆ ਆਪਣੇ ਨਾਲ। ਦਰਾਸ ਚੱਲੇ ਸੀਗੇ ਦੁਨੀਆ ਦੀ ਦੂਜੇ ਨੰਬਰ ਦੀ ਸਭ ਤੋਂ ਠੰਡੀ ਥਾਂ ਦੇਖਣ, ਜਾਣ ਨਹੀਂ ਦਿੱਤਾ ਗਿਆ ਕਿਉਂਕਿ ਕਹਿੰਦੇ ਭਾਈ ਦੋ ਪਹੀਆ ਵਾਹਨ ਅਲਾਉਡ ਨਹੀਂ ਕਰ ਰਹੇ, ਯਾਨੀ ਕਿ ਮੋਟਰਸਾਈਕਲ ਨੂੰ ਅਸੀਂ ਅਲਾਉਡ ਨਹੀਂ ਕਰ ਰਹੇ। ਸੋ ਜੇ ਤੁਸੀਂ ਜਾਣਾ ਤਾਂ ਗੱਡੀ ਲਿਆਓ। ਖੈਰ, ਆਪਾਂ ਕੱਲ੍ਹ ਇੱਥੇ ਆ ਗਏ ਸੀ, ਸਵੇਰ ਦਾ ਟਾਈਮ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਚੀਜ਼ ਦਿਖਾ ਦਾਂ, ਬਾਕੀ ਗੱਲਾਂ ਬਾਅਦ ਚ ਕਰਾਂ। ਪਹਿਲਾਂ ਤੁਸੀਂ ਕੁਦਰਤ ਦਾ ਤੜਕੇ ਤੜਕੇ ਆਨੰਦ ਮਾਣੋ। ਚਾਰੇ ਪਾਸੇ ਜਿੱਥੇ ਤੱਕ ਨਿਗਾਹ ਜਾਂਦੀ ਆ, ਚਿੱਟੇ ਚਿੱਟੇ ਹੋਏ ਪਹਾੜ ਤੇ ਉਹ ਨਿਕਲਦਾ ਥੋੜ੍ਹਾ ਥੋੜ੍ਹਾ ਸੂਰਜ, ਸੋਹਣਾ ਰੰਗ ਬਣ ਰਿਹਾ। ਸਿਰ 'ਚ ਹਵਾ ਵੱਜ ਗਈ ਕੱਲ੍ਹ ਤੇ ਸਿਰ ਬਹੁਤ ਦੁਖ ਰਿਹਾ ਸੀ ਹੁਣ ਉਹਦੇ ਕਰਕੇ। ਜਦੋਂ ਧੁੱਪ ਚੜ੍ਹੀ ਆ ਤੇ ਉਦੋਂ ਹੁਣ ਆਪਾਂ ਨਿਕਲੇ ਆਂਗੇ। ਤੇ ਸਵੇਰੇ ਸਵੇਰੇ ਸਿਆਣੇ ਨਹੀਂ ਕਹਿੰਦੇ ਹੁੰਦੇ, ਜਿਹਦੀ ਲਹਿ ਗਈ ਲੋਈ ਕੀ ਕਰੂਗਾ ਕੋਈ। ਸੋ ਹੁਣ ਲੋਈ ਲੈ ਲਈ, ਇਹਦੇ ਨਾਲ ਹੀ ਨਿੱਘ ਵਧੀਆ ਗਾ। ਤੇ ਇਹ ਸਾਰੇ ਪਾਸੇ ਇੱਧਰ ਇਹ ਹੋਟਲ, ਰੈਸਟੋਰੈਂਟ ਤੇ ਰਿਜ਼ੋਰਟ ਬਣੇ ਹੋਏ ਆ। ਰਹਿਣ ਸਹਿਣ ਦਾ ਠੀਕ ਹੈ ਇੱਥੇ, 500 ਤੋਂ ਲੈ ਕੇ 1000 ਦੇ ਵਿੱਚ ਵਿੱਚ ਵਧੀਆ ਮਿਲ ਜੂਗਾ, ਇੱਕ ਨੰਬਰ ਚੀਜ਼। ਜੇ ਤੁਸੀਂ ਇਹਦੋਂ ਮਹਿੰਗੇ 'ਚ ਜਾਣਾ ਤਾਂ ਉਹ ਤਾਂ ਹਨਾ ਚਲੋ ਵੀ ਉਹਦਾ ਤਾਂ ਕੋਈ ਅੰਤ ਹੀ ਨਹੀਂ ਹੁੰਦਾ ਕਦੇ ਵੀ। ਤੇ ਆਜੋ ਹੁਣ ਆਪਾਂ ਤੁਹਾਨੂੰ ਸਵੇਰੇ ਸਵੇਰੇ ਗੇੜਾ ਕਢਾ ਕੇ ਲੈ ਕੇ ਆਉਂਦੇ ਹਾਂ। ਧੂਈਆਂ ਦਾ ਮਾਹੌਲ ਚੱਲਿਆ ਪਿਆ, ਧੂਈ ਤੇ ਧੂਈ, ਐਂ ਹਿਸਾਬ ਕਿਤਾਬ ਹੈ। ਸੇਬਾਂ ਦੇ ਆਹ ਦੇਖੋ ਇੱਧਰ ਗੰਢੇ, ਪਿਆਜ਼, ਇਹ ਸਾਰੀਆਂ ਲਦਾਖ ਨੰਬਰ ਗੱਡੀਆਂ ਨੇ। ਇੱਧਰਲੇ ਪਾਸਿਓਂ ਇਹ ਸਾਰਾ ਕੁਝ ਲੈ ਕੇ ਜਾ ਰਹੇ ਹੈਗੇ। ਪਿਆਜ਼ ਪੂਜਾ ਸਾਰੀਆਂ ਗੱਡੀਆਂ ਭਰੀਆਂ ਪਈਆਂ। ਐਲ ਨੰਬਰ ਜਿਹੜੀਆਂ ਹੁਣ ਇਹ ਲਦਾਖ ਨੂੰ ਜਾਣਗੀਆਂ। ਜਿਹੜੀਆਂ ਕਿਰਾਏ ਵਾਲੀਆਂ ਵੀ ਟੈਕਸੀ ਵੀ ਚੱਲਦੀਆਂ ਉਹਨਾਂ ਤੇ ਭਾਈ ਇਹ ਆਪਦੇ ਇੱਧਰੋਂ ਸਮਾਨ ਲੱਦ ਕੇ ਲਿਆਉਂਦੇ ਹੈਗੇ। ਠੀਕ ਹੈ ਜੀ। ਆਹ ਇੱਧਰ ਬਣੇ ਹੋਏ ਸਰਕਾਰੀ ਗੈਸਟ ਹਾਊਸ ਆ ਗਏ। ਕੱਲ੍ਹ ਇਹਨਾਂ ਦਾ ਰੇਟ ਵੀ ਮੈਂ ਪਤਾ ਕਰਨ ਗਿਆ ਸੀ, ਗੇਟ 'ਚੋਂ ਮੁੜਨ ਵਾਲਾ ਕੰਮ ਸੀ। ਬਾਈ ਕਹਿੰਦਾ 3000 ਤੋਂ ਸ਼ੁਰੂ ਆ, 2000 ਦਾ ਵੀ ਹੈਗਾ ਇੱਕ, ਉਹ ਫੁੱਲ ਸੀ, 3000 ਵਾਲਾ ਪਿਆ ਕਹਿੰਦਾ ਜੇ ਲੈਣਾ ਘੱਟੋ ਘੱਟ। ਪਰ ਸਰਕਾਰੀ ਗੈਸਟ ਹਾਊਸ ਦਾ ਰੈਂਟ ਇੱਥੇ 2000 ਆ, ਸਭ ਤੋਂ ਮਹਿੰਗਾ ਇੱਥੇ ਦੇਖਣ ਨੂੰ ਮਿਲਿਆ ਗਾ। ਇਹ ਸ਼ੁਰੂ ਕੀਤੀ ਆ, ਤਰੀਕ ਦੱਸਦਾ ਜੀ, ਅੱਜ ਹੈਗੀ ਆ 8 ਦਸੰਬਰ 2024। ਕਿਉਂਕਿ ਤਰੀਕ ਤਾਂ ਦੱਸਣੀ ਜ਼ਰੂਰੀ ਹੋ ਜਾਂਦੀ ਵੀ ਆਹ ਮੌਸਮ ਤੁਸੀਂ ਦੇਖਣਾਗਾ, ਕਿਹੜੇ ਦਿਨਾਂ ਦੇ ਵਿੱਚ ਆ ਸਕਦੇ ਹੋ, ਕਿਹੜੇ ਦਿਨਾਂ ਦੇ ਵਿੱਚ ਨਾ। ਤੇ ਇੱਥੇ ਜਿਹੜੇ ਹੋਟਲ 'ਚ ਆਪਾਂ ਰੁਕੇ ਹੋਏ ਸੀ, ਬਾਈ ਵਰਗੇ ਨਾਲ ਰਾਤ ਗੱਲ ਕਰਦਿਆਂ ਨੂੰ ਪਤਾ ਲੱਗਿਆ 10 ਕੁ ਦਿਨਾਂ ਤੱਕ ਕਹਿੰਦੇ ਅਸੀਂ ਸਾਰਾ ਕੁਝ ਇੱਥੋਂ ਬੰਦ ਕਰ ਦਾਂਗੇ। ਪਹਿਲਾਂ ਇੱਥੇ ਇੱਕ ਸਰਦਾਰ ਜੀ ਨੇ ਜਿਨ੍ਹਾਂ ਨੇ ਮੈਨੂੰ ਇੱਥੇ ਅੱਗੇ ਭੇਜਿਆ, ਊਂ ਤਾਂ ਇਹ ਵੀ 1000 ਮੰਗਦਾ ਸੀ, ਫਿਰ ਉਹਨਾਂ ਦਾ ਨਾਂ ਲੈ ਕੇ ਮੈਂ 700 ਦੇ ਵਿੱਚ ਡੀਲ ਡਨ ਕੀਤੀ ਆ ਬਾਈ ਨਾਲ। ਉਹਨਾਂ ਨੇ ਬੰਦ ਕਰਤਾ ਸਾਰੇ। ਇੱਥੇ ਵੀ ਗੈਸਟ ਹਾਊਸ ਜਿਵੇਂ ਆਪਾਂ ਨੂੰ ਲਦਾਖ 'ਚ ਹੋਇਆ ਸੀ ਨਾ, ਜਿੱਥੋਂ ਜਿੱਥੋਂ ਆਪਾਂ ਲੰਘਦੇ ਜਾਂਦੇ ਸੀ, ਸੋਕਾ ਪਾਉਂਦੇ ਜਾਂਦੇ ਸੀ, ਬੰਦ ਕਰਾਉਂਦੇ ਜਾਂਦੇ ਸੀ, ਹਾਲ ਇੱਥੇ ਵੀ ਉਹੀ ਹੈਗਾ। ਸੋ ਜਿਹੜਾ ਕੋਈ ਵੀਰ ਭਾਈ ਵੀਡੀਓ ਦੇਖ ਰਿਹਾ ਹਨਾ, ਤੁਸੀਂ ਅੱਜ 10 ਤਰੀਕ ਨੂੰ ਇਹ ਵੀਡੀਓ ਦੇਖ ਰਹੇ ਹੋ ਕਿਉਂਕਿ 2 ਦਿਨ ਪਿੱਛੇ ਆਊਗੀ ਇਹ ਵੀਡੀਓ, ਤੇ ਇੱਕ ਵੀਡੀਓ ਆਪਣੇ ਕੋਲ ਐਕਸਟਰਾ ਹੋ ਗਈ ਸੀ। 10 ਤਰੀਕ ਆ, 5 ਵਜੇ ਸ਼ਾਮ ਨੂੰ ਦੇਖ ਰਹੇ ਹੋ। ਤੇ ਆਹ ਦੇਖੋ, ਜਿੱਥੇ ਜਿੱਥੇ ਪਾਣੀ ਡਿੱਗ ਰਿਹਾ ਸੀ ਰਾਤ, ਆ ਸਾਰੀ ਬਰਫ਼ ਜੰਮ ਗਈ।
ਤੇ ਮੂੰਹ ਨਾ ਮੈਂ ਗਿੱਟਾ ਤੜਾ ਲਾ, ਪਾਣੀ ਪਊਗਾ। ਉਹ ਨਹੀਂ ਨਾ, ਉਹ ਤੋੜ ਕੇ ਦਿਖਾਉਂਦਾ, ਜਿਵੇਂ ਕੰਚ ਦੀ ਕੋਈ ਛੁਰੀ ਨਹੀਂ ਹੁੰਦੀ। ਤੇ ਪੈਪਾਂ 'ਚ ਕੋਈ ਪਾਣੀ ਪੂਣੀ ਜੰਮਣ ਵਾਲਾ ਹਜੇ ਸੀਨ ਹੈ ਨਹੀਂ। ਪੈਪਾਂ ਦੇ ਉੱਤੇ ਪਾਣੀ ਜ਼ਰੂਰ ਜੰਮ ਗਿਆ, ਉਹ ਸਾਰਾ ਉਹ ਜੰਮਿਆ ਪਿਆ ਗਾ। ਆਹ ਦੇ ਐ ਮਾਹੌਲ ਹੈਗਾ। ਸੜਕ ਦੇ ਉੱਤੇ ਵੀ ਜਿਹੜੇ ਨੇ ਕਿਸੇ ਨੇ ਰਾਤ ਪਾਣੀ ਡੁੱਲਿਆ ਹੋਇਆ ਸੀ, ਉਹ ਵੀ ਸਾਰਾ ਜੰਮ ਗਿਆ ਸੀ। ਤੇ ਵੀ ਤਕੜੀ ਗੱਲਬਾਤ ਹੋਈ ਪਈ ਆ, ਸੋਹਣੀ ਆ। ਹੁਣ ਆਪਾਂ ਚੱਲਦੇ ਆ Sonamarg ਵਾਲੇ ਉਧਰਲੇ ਪਾਸੇ ਤੇ ਉਹ ਜਿਹੜਾ ਸਾਰਾ ਨਜ਼ਾਰਾ ਦੇਖਦੇ ਆ। ਬਾਈ ਨੂੰ ਮਫਲਰ ਪੁੱਛਾਂ ਯਾਰ, ਹੋਊਗਾ ਮਫਲਰ ਲੈਣਾ, ਮੈਨੂੰ ਮਿਲਿਆ ਨਹੀਂਗਾ। ਤੇ ਆਹ ਦੇਖੋ, ਐ ਆਹ ਠੰਡ ਜਿਹੇ ਵਾਲੇ ਕੱਪੜੇ ਬੜੇ ਸੋਹਣੇ ਹੁੰਦੇ ਆ। ਖੈਰ ਆਪਣੇ ਨਹੀਂ, ਇਹ ਬੀਬੀਆਂ ਵਾਲੇ ਆ। ਤੇ ਜਿਵੇਂ ਆਹ ਕੋਟ ਕੂਟ ਜੇ ਹੈਗੇ, ਆਹ ਸੋਹਣੀਆਂ ਚੀਜ਼ਾਂ ਨੇ। गुड मॉर्निंग जी। सर जी, मफलर होगा जेंट्स? कौन सा है, दिखा दो यार कोई अच्छा सा।
अच्छा सा वाला?
हाँ। नहीं, प्लेन।
प्लेन में?
प्लेन में।
पूरा प्लेन में तो
पश्मीने का जैसे होता है एक सेमी पश्मीना हो। ये तो लड़कियों वाली नहीं आ गए?
नहीं नहीं, वो वाला नहीं, इधर का।
<laughs> ये वाला?
हाँ,
ये है ना, इसके नीचे प्लेन हो, मतलब नीचे ये ना हो।
ये नहीं चाहिए।
हाँ।
इस वाला का था।
ठीक है, ये ज्वेलरी आ गई है ना?
प्लेन वाला तो।
जवाब मत देना यार। नहीं है। सेमी पश्मीना के जो स्टॉल होते हैं, उसका क्या एवरेज प्राइस है?
किसको?
जो सेमी पश्मीना के लड़कियों वाले शॉल होते हैं।
शॉल?
शॉल का, हाँ।
शॉल 1400 से स्टार्टिंग है।
अच्छा, ठीक है, ठीक है। खासे महंगे है ना? इसका क्या है? ये अच्छा है यार।
ये वाला 1800 का है।
रखने को बोल रहे हो आप मुझे? क्या है, मतलब इसमें क्या है? ये पश्मीना का, सेमी पश्मीना का है जी?
इसका बोल रहे
एक बार दिखाऊंगा, मैं घर पे फोटो भेज दूँ।
कानी शाल।
क्या क्या बोलते हैं इसे?
कानी ब्रुक्सल।
कानी ब्रुक्सल, ब्रुक्सल का है ये?
हाँ, कानी कानी ये होता है हैंडमेड।
अच्छा, हैंडमेड है ये पूरा।
हैंडमेड का ऐसा होता है।
ये जैसे जैसे इसके मतलब पतला दिख रहा है, ठंड तो नहीं लगेगी फिर इसमें?
नहीं नहीं, ये जितना इधर पतला होता है उतने गर्म होता है ये वाला।
अच्छा।
जितना पतला।
मफलर दिखाओगे नहीं फिर?
मफलर आपके लिए वो वाला प्लेन में नहीं है भैया।
कोई भी नहीं है?
हाँ, प्लेन में।
यहाँ पे और हैं शॉप्स आगे, अगर कहीं पे मिल सकता है, आपको पता हो?
हाँ, सब तो है लेकिन।
यार, ऐसे जो कपड़े मिलते हैं, ये लड़कों वाले नहीं मिलते? ऐसे जो ये है जैकेट वगैरह, ये लड़कियों की है ना ये तो?
सारा लड़की का है।
लड़के को क्यों नहीं रखते कुछ? लड़के को क्यों नहीं रखते कुछ?
लड़के का वो खत्म हुआ है।
अच्छा, खरीदते नहीं है लड़के?
लड़के ज्यादा नहीं आता है।
अच्छा, लड़के ज़्यादा नहीं खरीदते हैं ना, लड़कियाँ ज़्यादा खरीदती हैं। ठीक है, ठीक है, ठीक है। है तो यार सही है। ठीक है भाई, चलो एक बार घर पे ना फोटो भेज देता हूँ, फिर पूछता हूँ क्या बोलते हैं। ये यार सही चीज़ है, मतलब ये किस चीज़ की बनी होती है?
ये
हैं?
मिंक।
किसकी?
मिंक, मिंक जानवर होता है।
अच्छा, मी जानवर का। क्या रेंज होती है इसकी प्राइस?
गर्म होता होगा ना पूरा ये?
बहुत गर्म होता है, ये बनाने के लिए एक साल लगता है।
अच्छा।
एक जैकेट बनाने के लिए हाँ।
एक साल? मतलब ऐसा क्या होता है फिर इसमें, या फिर उसकी चमड़ी वगैरह वो सब कुछ?
उसको चमड़ी का वो सुखाना पड़ेगा।
हाँ।
फिर से पतला बनाना पड़ेगा।
अच्छा, मतलब पूरा काम होता है उस पे।
पूरा काम होता है इसमें, 3 महीना वो धूप में सुखाना पड़ेगा।
ਅੱਛਾ, ਅੱਛਾ। ਚਲੋ, ਐਂ ਆ ਭਾਈ ਮਾਹੌਲ ਵੀ ਮੁੰਡਿਆਂ ਦੇ ਸਮਾਨ ਦਾ ਤਾਂ ਸਾਰੇ ਕਿਤੇ ਔਖਾ ਹੀ ਆ। ਦੇਖ ਲਓ, ਸ਼੍ਰੀਨਗਰ ਦੀ ਮਾਰਕੀਟ ਦੇ ਵਿੱਚ ਵੀ ਮੈਂ ਮਫਲਰ ਲੱਭਿਆ, ਤੇ ਮਤਲਬ ਜਿਹੜੇ ਸੀਗੇ ਤੇ ਉਹ ਮਫਲਰ ਦਿਖਾਈ ਜਾਂਦੇ, ਜਿਹੜੇ ਕੁੜੀਆਂ ਵਾਲੇ ਹੁੰਦੇ ਸੀ ਹਨਾ, ਉਹੀ ਮਫਲਰ ਦਿਖਾ ਕੇ ਸਾਰ ਦਿੰਦੇ ਸੀਗੇ। ਤੇ ਸਵੇਰ ਸਵੇਰ ਦਾ ਟਾਈਮ, ਆਲੂ ਉਬਲਣੇ ਰੱਖਤੇ ਲੋਕਾਂ ਨੇ। हाँ जी सर, ग्लेशियर तो अब सभी जगह हो गया।
अरे, थाजवास ग्लेशियर अलग ही है।
कितने किलोमीटर है यहाँ से?
सात आना सात जाना है।
सात आना सात जाना, कितना टाइम लग जाएगा?
घोड़े में 1.5 घंटा आना जाना।
ਹਾਂ ਯਾਰ, ਮੈਂ ਤੜਕੇ ਤੜਕੇ ਹਾਰਸ ਰਾਈਡ, ਯਾਨੀ ਕਿ ਜਿਹੜੇ ਇਹ ਇੱਥੋਂ ਗਲੇਸ਼ੀਅਰ ਆ, ਜਿਹੜਾ ਮੇਨ ਗਲੇਸ਼ੀਅਰ ਆ ਵੱਡਾ, 7 ਕਿਲੋਮੀਟਰ ਇੱਕ ਪਾਸੇ ਦਾ, ਤੇ ਜੇ ਤੁਸੀਂ ਜਾਣਾ ਇੱਧਰਲੇ ਪਾਸੇ, ਇਹ ਗੱਡੀਆਂ ਦੀ ਵੱਡੀ ਬਣੀ ਹੋਈ ਪਾਰਕਿੰਗ ਆ। ਅਸੀਂ ਜਦੋਂ ਪਹਿਲਾਂ Sonamarag ਆਏ ਸੀ, ਇਹਦੇ 'ਚ ਰੁਕੇ ਹਾਂ ਦੋ ਵਾਰੀ, ਆਹ ਹਮੀਦ ਹੋਟਲ 'ਚ ਆ, ਇਹ ਇਸ ਵਾਰੀ ਬੰਦ ਸੀਗਾ। ਠੀਕ ਆ, ਆਹ ਘੋੜੇ ਆ ਭਾਈ, ਦੇਖ ਲਓ। ਤੇ ਇੱਧਰਲੇ ਪਾਸੇ ਇਹ ਬਣਿਆ ਹੋਇਆ ਘੋੜਾ ਅੱਡਾ। ਫਿਲਹਾਲ ਵਿਚਾਰਿਆਂ ਨੂੰ ਖਾਣ ਨੂੰ ਪਾਤਾ ਵੀ ਸਾਰਾ ਦਿਨ ਮੁੜ ਕੇ ਫਿਰ ਗਧਾ ਭਕਾਈ ਕਰਾਉਣੀ ਹੈ ਇਹਨਾਂ ਤੋਂ। ਹੁਣ ਟੂਰਿਸਟ ਬਹੁਤ ਘਟ ਗਿਆ ਇੱਥੇ, ਓਨਾ ਟੂਰਿਸਟ ਨਹੀਂ ਹੈਗਾ, ਨਹੀਂ ਤਾਂ ਇੱਥੇ ਬਹੁਤ ਗਾਹ ਪੈਂਦਾ। ਲੰਘ ਜਾ ਵੀਰੇ। ਜਿਹੜੇ ਟੂਰਿਸਟ ਆਉਣਗੇ ਵੀ ਜ਼ਿਆਦਾਤਰ ਉਹ ਆਥਣ ਨੂੰ ਸ਼੍ਰੀਨਗਰ ਮੁੜ ਜਾਂਦੇ ਆ ਇੱਥੋਂ ਆ ਕੇ Sonamarg ਤੋਂ, ਕਿਉਂਕਿ ਵਾਟ ਕੋਈ ਬਾਹਲੀ ਹੈ ਨਹੀਂ ਗੀ, ਤੇ ਫਿਰ ਉਹ ਇੱਥੋਂ ਵਾਪਸੀ ਕਰ ਲੈਂਦੇ ਹੈਗੇ। ਤੇ ਇਹ ਸਾਹਮਣੇ ਸਿੱਧਾ ਰਾਹ ਵੱਡੇ ਹਾਈਵੇ ਨੂੰ ਵੀ ਲੈ ਜਾਂਦਾ ਤੇ Sonamarg ਆ ਜਾਂਦਾ, ਕਿਉਂਕਿ ਪਿੱਛੇ ਜਿੱਥੇ ਆਪਾਂ ਰੁਕੇ ਆ ਉਹ Sonamarg ਦੀ ਮਾਰਕੀਟ ਆ। ਤੇ ਇੱਥੋਂ ਅੱਗੇ ਚੱਲ ਕੇ ਖੱਬੇ ਹੱਥ ਨੂੰ ਰਾਹ ਜਾਣਾ, ਜਿਹੜਾ ਇੱਥੇ ਇੱਕ ਟਰੈਕ ਬਣਿਆ ਹੋਇਆ, 7 ਕਿਲੋਮੀਟਰ ਦਾ ਉਹ ਟਰੈਕ ਆ ਇੱਕ ਪਾਸੇ ਦਾ, ਯਾਨੀ ਕਿ 14 ਕਿਲੋਮੀਟਰ ਦਾ ਟੋਟਲ ਆ, ਜਿੱਥੇ ਇੱਕ ਵੱਡਾ ਗਲੇਸ਼ੀਅਰ ਆ। ਉੱਥੇ ਜਾ ਕੇ ਭਾਈ ਬਰਫ਼ ਦੇਖਦੇ ਹੋ। ਵੈਸੇ ਤਾਂ ਹੁਣ ਬਰਫ਼ ਥੱਲੇ ਹੀ ਹੈਗੀ, ਸੋ ਬਾਹਲਾ ਉੱਤੇ ਆਪਾਂ ਨੂੰ ਜਾਣ ਦੀ ਜ਼ਰੂਰਤ ਨਹੀਂ। 12 ਵਜੇ ਦਾ ਟਾਈਮ ਆਪਣਾ ਚੈੱਕ ਆਊਟ ਦਾ ਹੈਗਾ, ਉਹ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਕਰੀਏ ਆਪਾਂ ਕੰਮ ਕਾਰ ਆਪਣੇ ਨਿਬੇੜੀਏ ਵਲੌਗ ਵਾਲੇ। ਹੱਥ ਸੁੰਨ ਹੋਈ ਜਾਂਦੇ ਆ, ਪਤਲੇ ਗਲਵਜ਼ ਮੈਂ ਭੁੱਲ ਆਇਆ, ਹਜੇ ਤਾਂ ਲੋਈ ਨੇ ਬਚਾ ਲਿਆ, ਨਹੀਂ ਬੁਰਾ ਹਾਲ ਹੋਣਾ ਸੀ ਠੰਡ ਨਾਲ। ਇੱਧਰਲੇ ਪਾਸੇ ਇਹ ਲੈ ਕੇ ਜਾਂਦੇ ਹੈਗੇ ਟਰੈਕ ਤੇ ਘੋੜਿਆਂ ਨੂੰ। ਟਰੈਕ ਤਾਂ ਖੈਰ ਨਹੀਂ ਹੈਗਾ, ਉੱਪਰ ਜਾ ਕੇ ਇੱਕ ਵੱਡਾ ਗਲੇਸ਼ੀਅਰ ਆ। ਇਹ ਜਿਹੜਾ ਮੇਨ ਗਲੇਸ਼ੀਅਰ ਯੂਜ਼ ਕਰਦੇ ਆ ਨਾ, ਜਦੋਂ ਮਤਲਬ ਇੱਥੇ ਆਹ ਸਾਰੀ ਬਰਫ਼ ਖੁਰ ਜਾਂਦੀ ਆ, ਫਿਰ ਉੱਥੇ ਬਰਫ਼ ਹੁੰਦੀ ਹੁੰਦੀ ਆ। ਬਸ ਉੱਥੇ ਤੱਕ ਆਹ ਪਹਾੜਾਂ ਨੂੰ ਪਾਰ ਕਰਕੇ, ਇੱਕ ਪਹਾੜ ਪਾਰ ਕਰਕੇ ਪਰਾਂ ਗਲੇਸ਼ੀਅਰ ਆ। ਖਾਸੀ ਵਾਟ ਆ ਗਈ, ਪੈਦਲ ਚੱਲ ਕੇ ਜਾਣਾ ਔਖਾ ਗਾ। ਊਂ ਵੀ ਇਕੱਲਾ ਬੰਦਾ, ਕਿਉਂਕਿ ਤੁਰ ਕੇ ਜਾਣ ਵਾਲਾ ਕੋਈ ਦੀਂਹਦਾ ਨਹੀਂਗਾ, ਬੋਰ ਹੋ ਜਾਂਦਾ ਜਾਂਦੇ ਹੋਏ। ਬਸ ਇਕੱਲੇ ਘੋੜਿਆਂ ਵਾਲੇ ਆ ਜਿਹੜੇ ਤੁਹਾਨੂੰ ਇੱਥੋਂ ਜਾਂਦੇ ਦਿਖਣਗੇ। ਤੇ ਹੋਰ ਦੂਰ ਦਰਾਰ ਤੱਕ ਜਿੱਥੇ ਤੱਕ ਦੇਖਦੇ ਆ, ਚਿੱਟੀ ਚਿੱਟੀ ਪਈ ਬਰਫ਼। ਤੇ ਹੁਣ ਟੈਂਪਰੇਚਰ ਦਿਖਾਵਾਂ, ਮੇਰੇ ਹੱਥ ਨਾ, ਮੈਂ ਗਲਵਜ਼ ਪਤਲੇ ਲਿਆਉਣੇ ਭੁੱਲ ਗਿਆ, ਕਮਰੇ 'ਚ ਪਏ ਆ, ਸੁੰਨ ਹੋਏ ਪਏ ਆ ਹੱਥ, ਬੁਰਾ ਹਾਲ ਆ, ਠੰਡ ਬਹੁਤ ਜ਼ਿਆਦਾ ਆ ਇੱਥੇ।
ਤੇ ਟੈਂਪਰੇਚਰ ਹੁਣ ਹੈਗਾ ਜੀ, ਗਾਂਦਰਬਲ ਦਾ ਦਿਖਾਉਂਦਾ, ਨਾਲ ਹੀ ਗਾਂਦਰਬਲ ਆ ਗਿਆ ਇਹਦੇ। ਇਹ ਟੈਂਪਰੇਚਰ ਆਹ ਹੈਗਾ ਹੁਣ। ਮੈਨੂੰ ਪਤਾ ਠੰਡ ਕਿੰਨੀ ਕੁ ਲੱਗ ਰਹੀ ਹੈ ਮੈਨੂੰ। ਤੇ ਟੈਂਪਰੇਚਰ 8 ਹੋਣਾ, ਰਾਤ ਨੂੰ ਜਾਂਦਾ ਜਾਂਦਾ ਕਿੰਨੇ ਤੇ ਪਹੁੰਚ ਜੂਗਾ ਜੀ ਇਹ? -13 ਡਿਗਰੀ ਤੇ ਪਹੁੰਚ ਜੂਗਾ ਰਾਤ ਨੂੰ, 14 ਤੇ, ਸੌਰੀ। ਆਹ ਦੇਖੋ, -14 ਦਾ ਟੈਂਪਰੇਚਰ ਹੋ ਜਾਣਾ ਜਿੱਥੇ ਆਪਾਂ ਹੁਣ ਖੜ੍ਹੇ ਆਂਗੇ। ਇਹ ਸਾਰਾ ਮਾਹੌਲ ਆ, ਸੋਹਣੀ ਗੱਲਬਾਤ ਆ। ਖੈਰ, ਜੇ ਹੁਣ ਆਹ ਹਫਤੇ ਦੇ ਵਿੱਚ ਵਿੱਚ ਕਿਸੇ ਨੇ ਆਉਣਾ ਤਾਂ ਆ ਸਕਦਾ। ਠੰਡ ਦੇ ਵਿੱਚ ਠੰਡ ਵਾਲੇ ਮੋਟੇ ਕੱਪੜੇ ਲੈ ਕੇ ਆਇਓ, ਤੇ ਨਹੀਂ ਫਿਰ ਮੇਰੇ ਵਾਂਗੂ ਸੁੜ ਸੁੜ ਕਰਨਾ ਪੈਣਾ। ਖੈਰ, ਮੇਰੇ ਕੋਲ ਕੱਪੜੇ ਤਾਂ ਹੈਗੇ, ਪਰ ਮੋਟਰਸਾਈਕਲ ਤੇ ਆਉਂਦਿਆਂ ਨੂੰ ਤਾਂ ਠੰਡ ਵੱਜਦੀ ਆ ਮੂੰਹ ਦੇ ਉੱਤੇ, ਤੇ ਮੋਟਾ ਮਾਸਕ ਪਾ ਨਹੀਂ ਸਕਦਾ, ਫਿਰ ਉਹਦੇ ਨਾਲ ਆਵਾਜ਼ ਮਾਈਕ ਦੀ ਜਿਹੜੀ ਉਹ ਕਲੀਅਰ ਨਹੀਂ ਆਉਂਦੀ। ਪਰ ਜਿਹੜਾ ਆਹ ਬਰਫ਼ ਦਾ ਮਾਹੌਲ ਦਿਖ ਰਿਹਾ, ਕਿਆ ਹੀ ਬਾਤ ਹੈ, ਸੋਹਣਾ ਹੈਗਾ। ਖੈਰ, ਇਸੇ ਕਰਕੇ ਕਸ਼ਮੀਰ ਮਸ਼ਹੂਰ ਆ। ਲਦਾਖ ਦੇ ਵਿੱਚ ਜਾਂਦੇ ਹੋ ਨਾ ਤਾਂ ਤੁਹਾਨੂੰ ਇਹ ਚੀਜ਼ ਦੇਖਣ ਨੂੰ ਨਹੀਂ ਮਿਲਦੀ, ਕਿਉਂਕਿ ਇੱਥੇ ਆਹ ਦਰਖਤ ਦੇਖੋ ਜਿਵੇਂ ਹਰੇ ਹਰੇ ਹੈ ਨਾ, ਉੱਚੇ ਉੱਚੇ ਦਰਖਤ ਹੈਗੇ ਤੇ ਉਹਦੇ ਵਿੱਚ ਪਈ ਹੋਈ ਬਰਫ਼, ਕਿਆ ਹੀ ਬਾਤਾਂ ਨੇ। ਸਾਰਾ ਜਿਹੜਾ ਇਹ ਝਾਕਾ ਹੈਗਾ, ਇਹ Sonamarg ਦੇ ਸ਼ਹਿਰ ਦਾ ਦਿੰਦਾ ਹੈਗਾ। ਬਰਫ਼ ਖੈਰ ਹੁਣ ਕਈ ਦਿਨ ਹੋ ਗਏ ਪਈ ਤਾਂ ਨਹੀਂ, ਲਗਭਗ ਹਫ਼ਤਾ 10 ਦਿਨ ਪਹਿਲਾਂ ਡਿੱਗੀ ਸੀ ਬਰਫ਼। ਲਦਾਖ ਦੇ ਵਿੱਚ ਵੀ ਮੈਂ ਤਰਸ ਗਿਆ ਬਰਫ਼ ਦੇਖਣ ਨੂੰ, ਤੇ ਸਨੋਫਾਲ ਹੁੰਦੀ ਨੂੰ ਇੱਥੇ ਵੀ ਤਰਸ ਗਿਆ। ਮੇਰੇ ਹੁੰਦਿਆਂ ਸਨੋ ਨਹੀਂ ਡਿੱਗਦੀ, ਪਤਾ ਨਹੀਂ ਮੇਥੋਂ ਕਾਹਦਾ ਇਹਨੂੰ ਗੁੱਸਾ ਹੈਗਾ। ਤੇ ਆਹ ਸਨੋ ਐ ਪਈ ਹੋਈ ਆ, ਇਹ ਸਾਰਾ ਮਾਹੌਲ ਆ। ਐਂ ਦੇਖੋ, ਇਹ ਜਿਵੇਂ ਨੂਨ ਨਹੀਂ ਹੁੰਦਾ ਆਪਣੇ, ਜਾਂ ਐਂ ਕਹ ਲਓ ਪੋਲੀ ਇਹ ਰੂੰ ਵਰਗੀ ਆ ਤੇ ਊਂ ਹੈਗੀ ਆ ਨੂਨ ਵਰਗੀ, ਜਮਾਂ ਨੂਨ ਵਰਗੀ ਆ, ਜਿਵੇਂ ਨੂਨ ਦਾ ਢੇਰ ਲੱਗਿਆ ਹੋਵੇ ਕੋਈ। ਓਏ ਹੋਏ, ਗੋਲਾ ਵੱਟੀਏ। ਇਹ ਤਾਂ ਗੋਲਾ ਵੀ ਨਹੀਂ ਵੱਟਿਆ ਜਾ ਰਿਹਾ। ਓਏ ਹੋਏ ਹੋਏ, ਹੱਥ ਠਰ ਗਿਆ ਗੋਲੇ ਦੇ ਚੱਕਰ 'ਚ। ਮੈਂ ਨਾ ਇੱਥੇ ਨਮੂਨੀਆ ਕਰਾ ਕੇ ਬਹਿ ਜਾਂ। ਆ ਲੈ। ਤੇ ਇਹ ਕੁਛ ਕੁ ਝਾਕਾ ਜਿਹੜਾ ਉਹ Sonamarg ਦੇ ਸ਼ਹਿਰ ਦਾ ਸੀ। ਅਸਲ ਦੇ ਵਿੱਚ 12 ਵੱਜ ਗਏ, ਕਿਉਂਕਿ ਧੁੱਪ ਹਜੇ ਵੀ ਹੁਣ ਦੇਖ ਲਓ ਇੰਨੀ ਕੁ ਨਿਕਲੀ ਹੋਈ ਆ। ਤੇ ਪਹਿਲਾਂ ਇੱਥੇ ਨਿਕਲਣੀ ਇਹਦਾ ਟੈਂਪਰੇਚਰ -12-13 ਤੱਕ ਫਿਰਦਾ ਹੁੰਦਾ। ਤੇ ਇਹ ਸੀ ਮੇਰਾ ਇੱਕ ਸਿਰ ਦੁਖ ਰਿਹਾ ਸੀ ਵੀ ਕਿਤੇ ਬਿਮਾਰ ਨਾ ਹੋ ਜਾਈਏ। ਐਂ ਸਾਰਾ ਆਹ ਦੇਖੋ, ਨਦੀਆਂ ਨਾਲੇ ਪਾਣੀ ਸਾਰੇ ਉਹ ਜੰਮ ਗਏ ਆ ਹੁਣ ਇੱਥੇ। ਆਹ ਸਾਰਾ ਪਾਣੀ ਜੰਮਿਆ ਪਿਆ ਗਾ। ਵੀ ਠੰਡ ਦਾ ਹਿਸਾਬ ਤੁਸੀਂ ਆਪ ਲਾ ਲਓ ਕਿੰਨੀ ਕੁ ਹੋਣੀ ਹੈਗੀ। ਤੇ ਹੁਣ ਹੋਟਲ 'ਚ ਕਾਲ ਆ ਗਈ, 12 ਵੱਜ ਗਏ। ਬਾਈ ਕਹਿੰਦਾ ਬਾਈ ਚੈੱਕ ਆਊਟ ਦਾ ਟਾਈਮ ਆ ਯਾਰ, ਆ ਜਾਓ। ਮੈਂ ਕਿਹਾ ਚੱਲ ਬਾਈ 10 ਕੁ ਮਿੰਟ ਤੱਕ ਆਇਆ, ਤੁਰ ਕੇ ਆਉਂਦੇ ਨੂੰ ਟਾਈਮ ਲੱਗ ਜੂ। ਇੱਕ ਵਾਰੀ ਆਪਾਂ ਮੋਟਰਸਾਈਕਲ ਚੱਕਦੇ ਆ, ਫਿਰ ਬਾਜ਼ਾਰ ਦਾ ਗੇੜਾ ਦਿੰਦੇ ਆ। ਤੇ ਇਹ ਸੀਗਾ ਜੀ ਆਪਣਾ ਰਹਿਣ ਸਹਿਣ ਦਾ ਪ੍ਰਬੰਧ। ਇੱਥੇ ਬਾਈ ਜੀ ਵਧੀਆ ਕਮਰਾ ਬਣਿਆ ਹੋਇਆ ਸੀ, ਇੱਥੇ ਰੁਕੇ ਤੇ ਬਾਹਰ ਦਾ ਝਾਕਾ ਸਾਹਮਣੇ ਟਾਕੀ ਰਾਹੀਂ ਐਂ ਦੀਂਹਦਾ ਸੀ। ਰਾਤ ਨੂੰ ਪਿਆਂ ਨੂੰ ਵੀ ਬਰਫ਼ ਚਮਕਦੀ ਸੀ। ਉਹ ਸਾਹਮਣੇ ਜਿਹੜਾ ਇਹ ਮਾਹੌਲ ਐ ਵੱਜਦਾ ਸੀ। ਠੀਕ ਹੈ ਜੀ, ਵਧੀਆ ਗੀਜ਼ਰ ਗੂਜ਼ਰ ਲੱਗਿਆ ਹੋਇਆ, ਨਹਾਉਣ ਦਾ ਵਧੀਆ ਸੀ। ਤੇ ਆਹ ਵੱਡੀ ਗੱਲ, ਸ਼ੀਸ਼ਾ ਲੱਗਿਆ ਹੋਇਆ। ਤੇ ਆਹ ਮੇਰਾ ਮੋਟੋ ਵਲੌਗਿੰਗ ਸੈਟਅਪ ਆ, ਸ਼ੀਸ਼ੇ 'ਚੋਂ ਦੇਖ ਲਓ ਜਿਹੜੇ ਭਾਈ ਨੇ ਦੇਖਣਾ ਹੈਗਾ।
ਸਮਾਨ ਮੋਟਰਸਾਈਕਲ ਤੇ ਆ ਕੇ ਘੁੰਮ ਕੇ ਆ ਕੇ ਆਪਾਂ ਬੰਨ੍ਹ ਲਿਆ, ਬੈਗ ਬੰਨੇ ਗਏ ਕਿਉਂਕਿ ਇਹ ਬੰਨ੍ਹ ਬਣਾਈ ਇਹਦਾ ਕੰਮ ਵੱਡਾ ਹੁੰਦਾ। ਟਾਈਮ ਲਗਭਗ 12:30 ਦਾ ਹੋ ਗਿਆ ਤੇ ਹੁਣ ਟੈਂਪਰੇਚਰ ਇੱਥੇ ਹਜੇ ਵੀ -2 ਹੈਗਾ ਗਾ। ਸਾਰੀ ਰਾਤ ਇਹ -15 14 ਦੇ ਵਿੱਚ ਖੜਾ ਰਿਹਾ। ਦੇਖਦੇ ਹਾਂ ਚਾਬੀ ਲਾ ਕੇ ਵੀ ਕੀ ਕਹਿੰਦਾ ਇਹਦਾ ਸਟਾਰਟ। ਅੱਜ ਪਤਾ ਲੱਗ ਜੂ ਇਹਦਾ ਵੱਡੇ ਬਦਮਾਸ਼ ਦਾ। ਅੱਧੀ ਸੈਲਫ ਤੇ ਸਟਾਰਟ ਹੋ ਗਿਆ। ਐਂ ਤਾਂ ਖੈਰ ਤਕੜਾ, ਦਬਿਆ ਨਹੀਂ। ਬਸ ਮੈਨੂੰ ਇਹ ਸੀ ਮੈਂ ਦਰਾਸ 'ਚ ਜਾ ਕੇ ਉਠਾਉਣਾ, ਕਿਉਂਕਿ ਉੱਥੇ ਦਿਨੇ ਵੀ ਰਹਿੰਦਾ -10 ਦੇ ਨੇੜੇ ਟੈਂਪਰੇਚਰ, ਵੀ ਉੱਥੇ ਉੱਠਦਾ ਕਿ ਨਾ, ਇਹ ਦੇਖਣਾ ਸੀ। ਚੱਲ ਕੋਈ ਗੱਲ ਨਹੀਂ, ਉਹ ਵੀ ਸੁਪਨਾ ਰਹਿ ਗਿਆ। ਅਗਲੇ ਸਾਲ ਜੇ ਟਨਲ ਬਣ ਗਈ ਤਾਂ ਆਪਣਾ ਇਹ ਸੁਪਨਾ ਪੂਰਾ ਹੋ ਜਾਊਗਾ। ਇੱਕ ਮਿੰਟ ਦੇਖਣਾ ਵੀਰੇ। ਲਓ ਜੀ, ਇੱਥੇ ਇਹ ਪਈਆਂ ਨੇ ਜਾਕਟਾਂ। ਖੈਰ ਡੀਕੈਥਲੋਨ 'ਚ ਇਹ ਮਿਲਦੀ ਹੋਊ ਤਾਂ 1700 ਦੀ, ਪਰ ਮੈਨੂੰ ਆਮ ਇਹ ਚਾਹੀਦੀ ਸੀ ਆਮ ਜੇ ਪਾਉਣ ਨੂੰ ਕਿਤੇ ਨਾ, ਇਹਦੇ ਨਾਲ ਦੀ ਮਲਟੀ ਪਾਕਟ ਆ। ਤੇ ਮੈਂ ਬਾਈ ਨੂੰ ਰੇਟ ਪੁੱਛਿਆ, ਬਾਈ ਪਹਿਲਾਂ ਤਾਂ ਕਹਿੰਦਾ 300, ਤੇ ਮੁੜ ਕੇ ਇਹ 117 ਤੇ ਗੱਲ ਨਿਬੜ ਗਈ। 117 ਦੀ ਇਹ ਜੈਕਟ ਲੈ ਕੇ ਚੱਲਿਆ। ਖੈਰ ਮੈਨੂੰ ਵਧੀਆ ਲੱਗੀ ਇਹ ਮਲਟੀ ਪਾਕਟ ਜੀ ਨਾ, ਗਰਮੀ ਗੁਰਮੀ 'ਚ ਸਾਊਥ ਵਾਲੇ ਪਾਸੇ ਜਾਵਾਂਗੇ ਤਾਂ ਉੱਥੇ ਵਧੀਆ ਪੈ ਜੂਗੀ ਇਹ, ਤੇ ਉੱਥੇ ਫਿਰ ਢਿੱਡ ਢੁੱਡ ਜਿਹੜਾ ਨਿਕਲਿਆ ਹੁੰਦਾ ਮਾੜਾ ਮੋਟਾ, ਉਹ ਲੁਕੋ ਲੈਂਦੀ ਆ। ਤੇ ਇਹ ਆਪਦੇ ਵਾਸਤੇ ਮੈਂ ਮਹਿੰਗੀ ਜਿਹੀ ਚੀਜ਼ ਐਡੇ ਕੁ ਲਿਫਾਫੇ 'ਚ ਖਰੀਦ ਕੇ ਲੈ ਕੇ ਚੱਲਿਆਂਗਾ। ਤੇ ਹੁਣ ਬਰਫ਼ ਨੂੰ ਕਹਿੰਦੇ ਆ ਅਲਵਿਦਾ ਤੇ ਚੱਲਦੇ ਆ ਆਪਾਂ ਅੱਗੇ ਨਿੱਘੇ ਜਿਹੇ ਮਾਹੌਲ ਵੱਲ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਹੈ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਆ ਹੋਵੇ ਆਪ ਜੀ ਦਾ ਭਾਣਾ, ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੰਮੇ ਹੋਏ ਦਰਿਆ, ਜੰਮੇ ਹੋਏ ਪਹਾੜਾਂ ਤੋਂ ਆਪਾਂ ਜਿਹੜਾ ਇਹ ਸਫ਼ਰ ਸ਼ੁਰੂ ਕਰਤਾ। ਹੁਣ ਹੌਲੀ ਹੌਲੀ ਆਪਾਂ ਥੱਲੇ ਨੂੰ ਜਾਣ ਲੱਗ ਜਾਂਗੇ, ਕਿਉਂਕਿ ਜਿਹੜੀ ਇਸ ਸਫ਼ਰ ਦੀ ਆਪਣੀ ਮੰਜ਼ਿਲ ਸੀ, ਉਹ ਮੰਜ਼ਿਲ ਸੀ ਦਰਾਸ। ਤੇ ਸਪੈਸ਼ਲ ਜਿਹੜਾ ਇਹ ਸਫ਼ਰ ਸ਼ੁਰੂ ਕੀਤਾ ਸੀ ਮੈਂ, ਇਹ ਦਰਾਸ ਲਈ ਹੀ ਕੀਤਾ ਸੀ। ਪਰ ਦੁੱਖ ਦੀ ਗੱਲ ਇਹ ਸੀ ਕਿ ਮੈਨੂੰ ਕੱਲ੍ਹ ਜਾਣ ਨਹੀਂ ਦਿੱਤਾ। ਪਰ ਜੋ ਹੁੰਦਾ ਚਲੋ ਚੰਗੇ ਲਈ ਹੁੰਦਾ ਗਾ, ਹਨਾ। ਸ਼ਾਇਦ ਇਹਦੇ ਪਿੱਛੇ ਵੀ ਉਹਦੀ ਕੋਈ ਰਮਜ਼ ਲੁਕੀ ਹੋਵੇ, ਜਿਹੜੀ ਆਪਾਂ ਨੂੰ ਨਾ ਪਤਾ ਲੱਗੀ ਹੋਵੇ। ਤੇ ਹੁਣ ਇੱਥੋਂ ਆਪਾਂ ਚੱਲੇ ਹਾਂ Sonamarag ਤੋਂ ਨਿਕਲ ਕੇ। ਹੁਣ ਅੱਜ ਜਿਹੜਾ ਇਹ ਸਫ਼ਰ ਆ, ਸ਼੍ਰੀਨਗਰ ਦੀ ਸਾਰੀ ਵਾਟ ਨਿਬੇੜਾਂਗੇ। ਤੇ ਐ ਹਾਈ ਸਿਕਿਉਰਿਟੀ ਪੂਰੀ ਆ ਚਾਰੇ ਪਾਸੇ। ਮੈਂ ਬੋਲਿਆ ਨਹੀਂ, ਮੈਂ ਕਿਹਾ ਇਹਨਾਂ ਨੂੰ ਪਤਾ ਲੱਗ ਜੂ ਨਹੀਂ ਕੈਮਰਾ ਆਉਣਾ। ਤੇ ਹੁਣ ਇੱਥੋਂ ਚੱਲਾਂਗੇ, ਸ਼੍ਰੀਨਗਰ ਤੋਂ ਬਾਹਰੇ ਬਾਹਰ ਨਿਕਲਾਂਗੇ ਆਪਾਂ। ਤੇ ਇੱਥੋਂ ਜਾਣਾ ਅੱਜ ਆਪਾਂ ਸ਼ਾਦੀ ਮਾਰਗ। ਸ਼ਾਦੀ ਮਾਰਗ ਜਗ੍ਹਾ ਦਾ ਨਾਮ ਹੈ ਜੀ। ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਉਹ ਧਰਤੀ ਹੈ। ਜੰਗਲਾਂ ਦੇ ਵਿੱਚ ਬਣਿਆ ਹੋਇਆ ਇੱਕ ਸਥਾਨ ਆ ਜਿੱਥੇ ਛੇਵੇਂ ਪਾਤਸ਼ਾਹ ਗਏ ਸਨ। ਤੇ ਉਹ ਥਾਂ ਦੇਖਣੀ ਹੈ ਚੱਲ ਕੇ, ਜੰਗਲ ਦੇਖਣਾ ਪੂਰਾ, ਉੱਥੇ ਭਾਲਿਆਂ ਭੂਲਿਆਂ ਦਾ ਖਤਰਾ ਪੂਰਾ ਹੈਗਾ। ਤੇ ਉੱਥੇ ਹੁਣ ਜਾ ਕੇ ਜੇ ਸਮਾਂ ਰਹਿੰਦੇ ਪਹੁੰਚਿਆ ਗਿਆ ਹਨਾ, ਵੈਸੇ ਤਾਂ ਇਹ 3 ਘੰਟੇ ਦੀ ਵਾਟ ਦਿਖਾ ਰਿਹਾ ਆ। ਮੇਰਾ ਮੈਪ ਐ ਬਹੁਤ ਧੋਖਾ ਦਿੰਦਾ ਮੈਨੂੰ। ਹੁਣ ਇੱਕਦਮ ਸਿੱਧੇ ਰੋਡ ਸੀ, ਮੈਨੂੰ ਰੋਡ ਦਾ ਪਤਾ ਵੀ ਇੱਧਰ ਹੀ ਜਾਂਦਾ ਇਹ, ਧੱਕੇ ਨਾਲ ਹੀ ਕਹਿੰਦਾ ਪਿੱਛੇ ਦੀ ਜਾ। ਵੀ ਯਾਰ ਹੱਦ ਹੋ ਗਈ ਤੇਰੇ ਵਾਲੀ। ਗੂਗਲ ਮੈਪ ਮੇਰਾ ਨਾ ਬੇਵਫਾ ਮੇਰੇ ਨਾਲ ਇਹ। ਤੇ ਇਹ ਸਾਰਾ ਜਿਹੜਾ ਦੇਖੋ, ਉਹ ਕਿੰਨੇ ਸੋਹਣੇ ਪਹਾੜ ਆ, ਐ ਨੁਕੀਲੀਆਂ ਚਟਾਨਾਂ ਨੇ। ਤਾਹਾਂ ਤੋਂ ਜਦੋਂ ਹਨਾ ਕੋਈ ਜਹਾਜ਼ ਤੇ ਆਉਂਦਾ ਗਾ ਲੇਹ ਲੂਹ ਵਾਲੇ ਪਾਸੇ, ਤੇ ਬੜਾ ਸੋਹਣਾ ਵਿਊ ਦਿੰਦਾ ਹੋਊ ਤਾਹਾਂ ਤੋਂ ਇਹਨਾਂ ਦਾ ਹਨਾ, ਹਿਮਾਲਿਆ ਦੇ ਚੋਟੀਆਂ ਦਾ। ਕਿਆ ਬਾਤ ਹੈ, ਸੂਰਜ ਇੰਨਾ ਕੁ ਨਿਕਲਿਆ। ਤੇ ਉਹੀ ਫੇਰ ਅੱਜ ਗਲਵਜ਼ ਦੋ ਪਾਏ ਹੋਏ ਆ, ਦੋ ਜੈਕਟਾਂ, ਰਾਈਡਿੰਗ ਜੈਕਟ, ਇਹ ਤੋਂ ਥੱਲੇ ਮਾਈਨਸ ਵਾਲੀ ਮੋਟੀ ਜੈਕਟ, ਇਹ ਤੋਂ ਥੱਲੇ ਜਿਹੜੀ ਸ਼ਰਟ ਆ ਜਿਹੜੀ ਆਪਣੀ ਪੋਹ ਮਾਘ ਦੇ ਮਹੀਨੇ 'ਚ ਪਾ ਲੇਂਗੇ ਤਾਂ ਠੰਡ ਨਹੀਂ ਲੱਗਣ ਦਿੰਦੀ ਉਹ, ਇਹ ਤੋਂ ਥੱਲੇ ਜੌਕੀ ਦੀ ਜਿਹੜੀ ਗਰਮ ਬਨੈਣ ਹੁੰਦੀ ਆ ਉਹ ਪਾਈ ਹੋਈ ਹੈਗੀ, ਗੋਲ ਗਲੇ ਵਾਲੀ ਜਿਹੜੀ ਹੁੰਦੀ ਆ। ਤੇ ਇੰਨਾ ਕੁਝ ਪਾ ਕੇ ਲੈਸ ਹੋ ਕੇ ਫੇਰ ਮੋਟਰਸਾਈਕਲ ਨੇ। ਸੋ ਜੇ ਕੋਈ ਦੇਖਣ ਵਾਲਾ ਵੀਰ ਭਾਈ ਹੈਗਾ, ਦੇਖ ਕੇ ਮਾੜਾ ਜਿਹਾ ਇਹ ਗੱਲ ਦਾ ਧਿਆਨ ਰੱਖਿਓ ਵੀ ਜਦੋਂ ਠੰਡ ਦੇ ਵਿੱਚ ਜਾਣਾ, ਆਪਦਾ ਜਿਹੜੀ ਸਾਵਧਾਨੀ ਉਹ ਪੂਰੀ ਵਰਤਿਓ ਤੇ ਵਧੀਆ ਕੱਪੜਾ ਲੀੜਾ ਪਾ ਕੇ ਆਇਓ ਵੀਰ ਬਣ ਕੇ, ਐਵੇਂ ਨਾ ਆ ਜਿਓ ਹਨਾ, ਝੁੱਗਾ ਚੌੜ ਹੋ ਜਾਂਦਾ ਯਾਰ ਨਹੀਂ। ਇਹ ਸਾਰਾ ਹਿਸਾਬ ਕਿਤਾਬ ਆ ਜੀ। ਹੁਣ ਇੱਥੋਂ ਨਿਕਲਦੇ ਆਂਗੇ ਆਪਾਂ ਤੇ ਅੱਗੇ ਚੱਲ ਕੇ ਤੁਹਾਨੂੰ ਸੋਹਣੇ ਸੋਹਣੇ ਰਾਹਾਂ ਤੇ ਮਿਲਦੇ ਆ। पहले हाथ सेक ले, उंगलियां पड़ोले जैसी हो गई। हाय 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 भाई, ठंड बहुत है ना, कल से ज्यादा है ना आज? हैं? कहाँ पे गिरी? आज गिरी? कुपवाड़ा में गिर गई? वाह, मैं तो वेट कर रहा हूँ यार, कब गिरेगी।
Sonamarag में तो आज चांस था गिरने का।
नहीं गिरी, नहीं। द्रास से आ रहा था, द्रास में गिरी, मुझे जाने नहीं दिया उन्होंने। चाय लगा दो सर पहले तो एक। ਠੰਡ ਅੱਜ ਕੱਲ੍ਹ ਨਾਲੋਂ ਹੀ ਵੱਧ ਆ। ਹੱਥ ਹੁੱਥ ਸੇਕ ਲਏ ਤੇ ਹੁਣ ਬਾਈ ਵਰਗੇ ਤੋਂ ਮਿਕਸ ਪਰੌਠਾ ਲਵਾਇਆ ਇੱਕ। ਸਵੇਰੇ ਮੈਂ ਅੱਜ ਪੰਜੀਰੀ ਤੇ ਬਸ ਕੌਫੀ ਪੀ ਕੇ ਤੁਰ ਪਿਆ ਸੀ, ਬਣਾਉਣ ਨੂੰ ਕੁਝ ਵੀ ਜੀ ਨਹੀਂ ਕੀਤਾ ਹੋਰ। ਤੇ ਉੱਥੇ ਮੈਂ ਉਹੀ ਨਹੀਂ ਖਾਧਾ, ਮੈਂ ਬਾਅਦ ਚ ਖਾਊਂ ਹਜੇ, ਕਿਉਂਕਿ ਪੰਜੀਰੀ ਦੀ ਮੈਂ ਅੱਜ ਬਾਟੀ ਭਰ ਕੇ ਖਾ ਗਿਆ ਤੇ ਉਹਦੇ ਕਰਕੇ ਭੁੱਖ ਜਿਹੀ ਨਹੀਂ ਸੀ। ਹੁਣ ਇੱਕ ਤਾਂ ਹੱਥ ਠੰਡ ਬਹੁਤ ਲੱਗ ਰਹੀ ਸੀ, ਰੁਕਣਾ ਸੀ, ਹੱਥ ਹੁੱਥ ਸੇਕਣੇ ਸੀ ਤੇ ਨਾਲ ਗਰਮ ਗਰਮ ਇੱਕ ਪਰੌਠਾ ਖਾ ਕੇ ਢਿੱਡ ਭਰ ਕੇ ਫਿਰ ਚੱਲਦੇ ਹਾਂ ਅੱਗੇ। ਇੱਥੇ ਅੱਗ ਸੇਕਣ ਤੋਂ ਬਾਅਦ ਅੱਗ ਤੋਂ ਪਰਾਂ ਹੋ ਕੇ ਪਰੌਠੇ ਛਕ ਲਏ, ਕਿਉਂਕਿ ਫਿਰ ਐਂ ਸੀਗਾ ਜੇ ਸਰੀਰ ਨੂੰ ਲਗਾਤਾਰ ਗਰਮ ਰੱਖਦੇ, ਉੱਠਣ ਵੇਲੇ ਫਿਰ ਬਹੁਤ ਠੰਡ ਲੱਗਣੀ ਸੀਗੀ। ਸੋ ਇਹ ਭਾਈ ਗਰਮੀ ਦਾ ਅਸੂਲ ਹੁੰਦਾ ਗਾ।
ਤੇ ਹੁਣ ਆਪਾਂ ਚੱਲਦੇ ਆਂ, ਖੈਰ ਅੱਗੇ ਦੀਆਂ ਵਾਟਾਂ ਨਿਬੇੜਦੇ ਆਂਗੇ। ਤੇ ਮੌਸਮ ਅੱਜ ਬਹੁਤ ਖਰਾਬ ਹੋ ਰੱਖਿਆ, ਧੁੰਦ ਵਾਲਾ ਮੌਸਮ ਆ। ਬਾਈ ਵਰਗੇ ਕਹਿੰਦੇ ਹੋ ਸ਼ਾਇਦ ਸਨੋ ਪੈ ਜੇ। ਹੁਣ ਅੱਗੇ ਦੀ ਦਿੱਕਤ ਇਹ ਆ, ਆਪਾਂ ਜਾਣਾ ਮੁਗਲ ਰੋਡ ਹੋ ਕੇ। ਇਹ ਬਾਈ ਵਰਗੇ ਨੇ ਦੱਸਿਆ, ਕਹਿੰਦੇ ਮੁਗਲ ਰੋਡ ਤਾਂ ਜ਼ੋਜੀਲਾ ਤੋਂ ਵੀ ਗੰਦਾ। ਤੇ ਹੁਣ ਦੇਖਦੇ ਆ ਉੱਧਰ ਦੀ ਵੀ ਪਰਮਿਸ਼ਨ ਮਿਲਦੀ ਆ ਜਾਂ ਜੇ ਵਾਕਈ ਇੰਨਾ ਗੰਦਾ ਹੋਇਆ, ਮੈਨੂੰ ਨਹੀਂ ਲੱਗਦਾ ਮੇਰਾ ਉੱਧਰਲਾ ਵੀ ਫਿਰ ਗਿਆ। ਔਖਾ ਹੀ ਹੋ ਗਿਆ ਐਤਕੀ ਤਾਂ ਸਾਰਾ ਕੰਮ। ਚਲੋ ਹੁਣ ਦੇਖਦੇ ਹਾਂ ਅੱਗੇ ਚੱਲ ਕੇ ਮੁਗਲ ਰੋਡ ਦਾ ਵੀ ਕੀ ਹਿਸਾਬ ਕਿਤਾਬ ਆ, ਕਿਉਂਕਿ ਮੁਗਲ ਰੋਡ ਬਹੁਤ ਖੂਬਸੂਰਤ ਰਸਤਾ ਗਾ, ਪਰ ਖਰਾਬ ਬਹੁਤ ਆ ਤੇ ਗੰਦਾ, ਡੇਂਜਰਸ ਵੀ ਉਨਾ ਹੀ ਆ। ਪਹਾੜਾਂ ਦੇ ਵਿੱਚ ਜਦੋਂ ਸਫ਼ਰ ਕਰਦੇ ਆ ਨਾ, ਤੇ ਇਹ ਸਭ ਤੋਂ ਵੱਡਾ ਜਿਹੜਾ ਦੁੱਖ ਜਿਹਾ ਲੱਗਦਾ ਗਾ ਵੀ ਜਿਹੜੇ ਰਸਤੇ ਆਪਾਂ ਜਾਂਦੇ ਆ, ਉਸੇ ਰਸਤੇ ਵਾਪਸ ਆਉਣਾ ਪੈਂਦਾ। ਬਾਹਲੇ ਪਹਾੜਾਂ ਦੇ ਵਿੱਚ ਰਾਹ ਨਹੀਂ ਹੁੰਦੇ ਵੀ ਜਿੱਧਰ ਨੂੰ ਵਗ ਜਾਈਏ। ਖੈਰ ਕਸ਼ਮੀਰ 'ਚ ਤਾਂ ਹਜੇ ਫਿਰ ਵੀ ਖਾਸੇ ਆ, ਲਦਾਖ ਵਾਲੇ ਪਾਸੇ ਬਹੁਤ ਘੱਟ ਜਾਂਦੇ ਆ, ਕਿਉਂਕਿ ਇੱਥੇ ਤਾਂ ਫਿਰ ਵੀ ਪਹਾੜਾਂ ਤੇ ਵੱਡੇ ਇਹ ਗਰਾਊਂਡ ਬਣੇ ਹੋਏ, ਦਰਮਿਆਨੇ ਏਰੀਆ ਹੈਗੇ। ਤੇ ਹੁਣ ਬਸ ਉਹੀ ਰਾਹ, ਇਹ ਕੰਗਣ ਸ਼ਹਿਰ ਆ ਗਿਆ, ਕਿਸੇ ਦਾ ਡਿੱਗਿਆ ਕੰਗਣ। ਤੇ ਇੱਥੋਂ ਹੁਣ ਲੰਘ ਰਹੇ ਆ, ਜਾਂਦੇ ਹੋਏ ਵੀ ਆਪਾਂ ਇਹੀ ਰਾਹ ਲੰਘੇ ਸੀਗੇ। ਉਦੋਂ ਤਾਂ ਇੱਥੇ ਟ੍ਰੈਫਿਕ ਖਾਸੀ ਸੀ, ਖੈਰ ਅੱਜ ਸੌਖੇ ਜਿਹੇ ਲੰਘ ਗਏ ਆਪਾਂ। ਤੇ ਇਹ ਸਾਰਾ ਹਿਸਾਬ ਕਿਤਾਬ ਆ, ਐਤਵਾਰ ਹੋਣ ਕਰਕੇ ਮੇਰੇ ਖਿਆਲ ਨਾਲ ਟ੍ਰੈਫਿਕ ਥੋੜ੍ਹੀ ਜਿਹੀ ਘੱਟ ਹੋਈ ਹੋਊ। ਤੇ ਹੁਣ ਇਹ ਤੋਂ ਬਾਅਦ ਸ਼੍ਰੀਨਗਰ, ਸ਼੍ਰੀਨਗਰ ਬਾਈਪਾਸ ਲੰਘ ਕੇ ਫਿਰ ਆਪਾਂ ਪੁਲਵਾਮਾ, ਪੁਲਵਾਮਾ ਤੋਂ ਫਿਰ ਅੱਗੇ ਸ਼ਾਦੀ ਮਾਰਗ। ਟਾਈਮ ਸ਼ਾਮ ਦੇ 5:30 ਹੋਣ ਵਾਲੇ ਆ ਤੇ ਆਪਾਂ ਸ਼੍ਰੀਨਗਰ ਦੇ ਬਾਹਰੇ ਬਾਹਰ ਰੁਕ ਗਏ। ਇਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸ਼ਹੀਦ ਗੰਜ। ਤੇ ਸਵੇਰੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲਾ ਕਰਵਾਵਾਂਗੇ, ਕਿਉਂਕਿ ਹੁਣ ਸ਼ਾਮ ਹੋ ਗਈ ਤੇ ਹਨੇਰਾ ਪੈ ਗਿਆ। ਇਹ ਤੋਂ ਬਾਅਦ ਇੱਥੇ ਹੁਣ ਵਿਊ ਜਿਹਾ ਓਨਾ ਵਧੀਆ ਨਹੀਂ ਆਉਣਾ, ਹਨਾ। ਇੱਧਰ ਪਾਰਕਿੰਗ ਬਣੀ ਹੋਈ ਆ ਤੇ ਇੱਧਰ ਬਣੀ ਹੋਈ ਆ ਸਰਾਂ। ਹਜੇ ਮੈਂ ਵੇਟ ਕਰ ਰਿਹਾ, ਮੈਨੇਜਰ ਸਾਹਿਬ ਆਉਣਗੇ। ਇਹ ਤੋਂ ਬਾਅਦ ਆਪਾਂ ਨੂੰ ਕਮਰਾ ਮਿਲ ਜੂ, ਫਿਰ ਕਮਰੇ ਦੇ ਵਿੱਚ ਇੱਥੇ ਅੱਜ ਰੁਕਾਂਗੇ ਤੇ ਫਿਰ ਕੱਲ੍ਹ ਨੂੰ ਚੱਲਾਂਗੇ ਅੱਗੇ ਸਫ਼ਰ ਦੇ ਉੱਤੇ। ਤੇ ਕੱਲ੍ਹ ਨੂੰ ਜਿਸ ਸਥਾਨ ਤੇ ਅਸਲ ਦੇ ਵਿੱਚ ਨਾ ਅੱਜ ਮੈਂ ਸ਼ਾਦੀ ਮਾਰਗ ਪਹੁੰਚਣਾ ਸੀਗਾ। ਸ਼ਾਦੀ ਮਾਰਗ ਇੱਕ ਜੰਗਲ ਦੇ ਵਿੱਚ ਛੇਵੇਂ ਪਾਤਸ਼ਾਹ ਦਾ ਸਥਾਨ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ, ਬਾਉਲੀ ਸਾਹਿਬ ਆ, ਬਿਲਕੁਲ ਜੰਗਲ ਆਗਾ, 3-4 ਕਿਲੋਮੀਟਰ ਜੰਗਲ ਦੇ ਵਿੱਚ ਜਾਣਾ ਪੈਂਦਾ। ਉਹ ਸਥਾਨ ਆ, ਉਹ ਸਥਾਨ ਦਾ ਦਰਸ਼ਨ ਮੇਲਾ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਹੋ ਜੇ, ਮਤਲਬ ਸੁੱਖ ਸਾਂਦੀ ਹੋ ਜੇ, ਹਨਾ। ਅੱਜ ਮੌਸਮ ਬਹੁਤ ਖਰਾਬ ਆ, ਜੇ ਸਨੋ ਪੈਂਦੀ ਆ ਤਾਂ ਸਾਰਾ ਕੁਝ ਹੀ ਵਕਤ ਜਜ਼ਬਾਤ ਬਦਲ ਜਾਣਗੇ। ਫਿਲਹਾਲ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਇੱਥੇ ਰੁਕਦੇ ਹਾਂ। Sonamarg ਤੋਂ ਆਏ ਹਾਂ ਤੇ Sonamarg ਤੋਂ ਆਉਂਦੇ ਰਾਹ ਦੇ ਵਿੱਚ ਬਹੁਤ ਸੋਹਣਾ ਵਿਊ, ਬਹੁਤ ਸੋਹਣੀ ਜਿਹੜੀ ਕੁਦਰਤ ਆ ਗਈ, ਉਹ ਦੇਖ ਕੇ ਆਇਆ। ਸਨੋਫਾਲ ਦੀ ਵੇਟ ਮੈਨੂੰ ਵੀ ਆ, ਜੇ ਹੋਵੇ ਤਾਂ ਆਪਾਂ ਦੇਖੀਏ, ਪਰ ਹਜੇ ਤੱਕ ਆਪਾਂ ਨੂੰ ਪੈਂਦੀ ਬਰਫ਼ ਮਿਲੀ ਨਹੀਂ, ਪਈ ਹੋਈ ਬਰਫ਼ ਮਿਲੀ ਹੈਗੀ। ਸੋ ਜਿਹੜੇ ਭਾਈ ਕਸ਼ਮੀਰ ਵਾਲੇ ਪਾਸੇ ਆਉਣਾ ਚਾਹੁੰਦੇ ਆ, ਆਹ ਦਿਨਾਂ ਦੇ ਵਿੱਚ ਤੁਹਾਨੂੰ ਸਨੋਫਾਲ ਮਿਲੂਗੀ ਜ਼ਰੂਰ। ਬਸ ਹਫ਼ਤਾ 10 ਦਿਨ ਵਧੀਆ ਘੁੰਮਣ ਨੂੰ, ਇਹ ਤੋਂ ਬਾਅਦ ਤਾਂ ਠੰਡ ਬਹੁਤ ਹੋ ਜੂ। ਅੱਜ ਹੁਣ ਵੀ ਇੱਥੇ -2 ਡਿਗਰੀ ਟੈਂਪਰੇਚਰ ਆ, ਸ਼੍ਰੀਨਗਰ ਦੇ ਬਾਹਰੋਂ ਬਾਹਰ ਆਪਾਂ। ਠੀਕ ਆ, ਮਿਲਾਂਗੇ ਕੱਲ੍ਹ ਆਪਾਂ ਨਵੇਂ ਵਲੌਗ, ਨਵੀਂ ਵੀਡੀਓ ਦੇ ਨਾਲ। ਕੱਲ੍ਹ ਦੀ ਵੀਡੀਓ ਬਹੁਤ ਖਾਸ ਆ।
ਇਹ ਕਸ਼ਮੀਰ ਦਾ ਸਫ਼ਰ ਆ। ਮੇਨ ਜਿਹੜੀ ਆਪਣੀ ਇਹਦੇ ਵਿੱਚ ਮੰਜ਼ਿਲ ਸੀ, ਉਹ ਦਰਾਸ ਸੀ। ਦਰਾਸ ਕਰਕੇ ਮੈਂ ਸਾਰਾ ਸਫ਼ਰ ਸ਼ੁਰੂ ਕੀਤਾ ਸੀਗਾ, ਪਰ ਚਲੋ ਕੋਈ ਗੱਲ ਨਹੀਂ, ਦਰਾਸ ਨਹੀਂ ਜਾਣ ਦਿੱਤਾ ਗਿਆ, ਉਹ ਅਲੱਗ ਗੱਲ ਆ। ਪਰ ਹੁਣ ਵਾਪਸੀ ਆਪਣੀ ਪੰਜਾਬ ਵੱਲ ਨੂੰ ਮੁਗਲ ਰੋਡ ਹੁੰਦੇ ਹੋਏ ਆਪਾਂ ਛੇਵੇਂ ਪਾਤਸ਼ਾਹ ਦਾ ਸਥਾਨ ਦਾ ਦਰਸ਼ਨ ਮੇਲਾ ਕਰਦੇ ਹੋਏ ਰਜੌਰੀ ਪਹੁੰਚਾਂਗੇ। ਰਜੌਰੀ ਵੀ ਕਿਉਂ ਖਾਸ ਹੈ, ਕਿਹਨੂੰ ਕਿਹਨੂੰ ਪਤਾ ਰਜੌਰੀ ਦਾ ਵੀ ਕੀ ਮਹੱਤਵ ਆ ਸਿੱਖ ਇਤਿਹਾਸ ਦੇ ਵਿੱਚ, ਦੱਸਿਓ ਜ਼ਰੂਰ। ਤੇ ਹੁਣ ਆਪਾਂ ਮਿਲਾਂਗੇ ਕੱਲ੍ਹ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।